ਪੰਚਾਇਤ ਚੋਣਾਂ ਤੋਂ ਪਹਿਲਾਂ ਵਰਕਰਾਂ ਅਤੇ ਲੀਡਰਾਂ ਵੱਲੋਂ ਦਲ ਬਦਲੀ ਦਾ ਸਿਲਸਿਲਾ ਜਾਰੀ ਹੈ। ਸੰਗਰੂਰ ਦੇ ਸੁਨਾਮ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਿਰਕੱਢ ਆਗੂ ਵੱਲੋਂ ਆਪਣੇ ਪਰਿਵਾਰ ਸਮੇਤ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਗਿਆ ਹੈ। ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਸਰੋਪਾ ਦੇ ਕੇ ਇਸ ਪਰਿਵਾਰ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਕੀਤਾ ਗਿਆ ਹੈ। ਕੈਬਨਿਟ ਮੰਤਰੀ ਅਮਨ ਅਰੋੜਾ ਦਾ ਕਹਿਣਾ ਹੈ ਕਿ ਇਹ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਹੀ ਵਫਾਦਾਰ ਪਰਿਵਾਰ ਸੀ, ਪਰ ਹਾਲ ਹੀ ਵਿੱਚ ਇਸ ਪਰਿਵਾਰ ਵੱਲੋਂ ਆਮ ਆਦਮੀ ਪਾਰਟੀ ਵਿੱਚ ਜੁਆਇਨ ਕੀਤਾ ਗਿਆ ਹੈ।
ਮੈਂ ਸ਼ੁਰੂ ਤੋਂ ਹੀ ਸਾਡਾ ਪਰਿਵਾਰ ਅਕਾਲੀ ਹੈ ਅਕਾਲੀ ਹੈ ਜੀ, ਸ਼ੁਰੂ ਤੋਂ ਹੀ ਅਕਾਲੀ ਦਲ ਦੇ ਵਿੱਚ ਰਿਹਾ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਰਿਹਾ ਤੇ ਆਪਣਾ ਯੂਥ ਵਿੰਗ ਦਾ ਪੰਜਾਬ ਦਾ ਸੀਨੀਅਰ ਵਾਈਸ ਪ੍ਰਧਾਨ ਰਿਹਾ ਤੇ ਸਰਕਲ ਦਾ ਸੀਨੀਅਰ ਅਕਾਲੀ ਦਲ ਦਾ ਸਰਕਲ ਸੁਨਾਮ ਦਾ ਦਿਹਾਤੀ ਦਾ ਪ੍ਰਧਾਨ ਰਿਹਾ ਤੇ ਬਾਕੀ ਹੋਰ ਵੀ ਕਈ ਅਹੁਦਿਆਂ ਤੇ, ਜਿਵੇਂ ਲਾਇਨਸ ਕਲੱਬ ਦਾ ਅੱਠ ਸਾਲ ਤੋਂ ਮੈਂ ਚੇਅਰਮੈਨ ਚੱਲਿਆ ਆ ਰਿਹਾ ਗਾ ਤੇ ਉਸ ਕਲੱਬ ਦੇ ਵਿੱਚ ਮੈਨੂੰ ਕਈ ਅਵਾਰਡ ਵੀ ਮਿਲੇ ਤੇ ਬਾਕੀ ਹੋਰ ਸੋਸ਼ਲ ਐਕਟੀਵਿਟੀ ਕਰਦੇ ਰਹਿੰਦੇ ਹਾਂ। ਕਾਰਨ ਜੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਨਲਾਇਕੀਆਂ ਕਾਰਨ ਅਕਾਲੀ ਦਲ ਛੱਡ ਰਹੇ, ਕਿਉਂਕਿ ਉਹਨਾਂ ਨੇ ਜੋ ਪਾਰਟੀ ਸੀਗੀ ਇਹ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੁਰਬਾਨੀਆਂ ਭਰੀ ਪਾਰਟੀ ਸੀਗੀ, ਬਹੁਤ ਵਧੀਆ ਜਿਵੇਂ ਕਹਿੰਦੇ ਨੇ ਪਾਰਟੀ ਸੀਗੀ। ਤੇ ਗੱਲ ਕਰ ਜੋ ਸੁਖਬੀਰ ਸਿੰਘ ਬਾਦਲ ਨੇ ਉਸ ਨੇ ਇੰਨੀਆਂ ਗਲਤੀਆਂ ਕੀਤੀਆਂ ਨੇ ਜੋ ਪਾਰਟੀ ਗਿਰਾਵਟ ਵੱਲ ਚਲੀ ਗਈ। ਇਸੇ ਨੂੰ ਉਸੇ ਦੇ ਨਾਰਾਜ਼ਗੀ ਦੇ ਵਿੱਚ ਲਾ ਲਓ ਜਾਂ ਕਿਉਂਕਿ ਉਹਨੂੰ ਰਿਜ਼ਾਈਨ ਵੀ ਨਹੀਂ ਕਰ ਰਿਹਾ, ਹੁਣ ਵੀ ਨਹੀਂ ਉਹਨੇ ਸੁਣੀ ਸਾਰਿਆਂ ਨੇ ਬਹੁਤ ਜ਼ਿਆਦਾ ਉੱਥੇ ਤਕਰੀਬਨ ਅਕਾਲੀ ਦਲ ਅੱਧ ਤੋਂ ਜ਼ਿਆਦਾ ਪਾਟ ਗਿਆ, ਪਰ ਉਹ ਇਸ ਚੀਜ਼ ਨੂੰ ਨਹੀਂ ਖੜਾ ਕਰਨਾ ਚਾਹੁੰਦਾ ਅਕਾਲੀ ਦਲ, ਫਿਰ ਆਪ ਹੀ ਲੋਕ ਛੱਡ ਰਹੇ ਨੇ। ਅਮਨ ਅਰੋੜਾ ਜੀ ਦੀ ਪ੍ਰੇਰਣਾ ਸਦਕਾ ਤੇ ਮੇਰੇ ਨਗਰ ਦੇ ਜੋ ਨੌਜਵਾਨ ਨੇ ਮੁੰਡੇ ਯੂਥ ਆਗੂ, ਉਹਨਾਂ ਦੀ ਪ੍ਰੇਰਣਾ ਸਦਕਾ ਮੈਂ ਇੱਧਰ ਇਹਨਾਂ ਦੇ ਨਾਲ ਲੱਗਿਆ।
ਦਿਲ ਤਾਂ ਜੀ ਸਾਡੇ ਅਮਨ ਜੀ ਦਾ ਵਧੀਆ ਪ੍ਰਭਾਵ ਹੈ, ਵਧੀਆ ਬੰਦੇ ਨੇ, ਇਸ ਕਰਕੇ ਅਸੀਂ ਇਹਨਾਂ ਨਾਲ ਸ਼ਾਮਲ ਹੋ ਗਏ।
ਤੇ ਅਕਾਲੀ
ਪਾਰਟੀ 'ਚ ਪਹਿਲਾਂ ਤੋਂ ਅਕਾਲੀ ਦਲ ਨਾਲ ਸ਼ੁਰੂ ਤੋਂ ਚੱਲਦੇ ਸੀ। ਪਹਿਲਾਂ ਮੇਰੇ ਵੱਡੇ ਬ੍ਰਦਰ ਸਰਦਾਰ ਸਤਵੰਤ ਸਿੰਘ ਸੀ, ਹੁਣ ਭਤੀਜਾ ਮੇਰਾ ਮਨਿੰਦਰ ਸਿੰਘ ਸੀਗਾ। ਅਸੀਂ ਤਾਂ ਉਹਨਾਂ ਨੇ ਜਿਵੇਂ ਫੈਸਲਾ ਕਰ ਲਿਆ ਉਸ ਦੇ ਨਾਲ।
ਇਹ ਬਹੁਤ ਖੁਸ਼ੀ ਦੀ ਤੇ ਮਾਣ ਦੀ ਗੱਲ ਹੈ ਕਿ ਅੱਜ ਸਾਡੇ ਸੁਨਾਮ ਹਲਕੇ ਦੇ ਪੂਰੇ ਇਲਾਕੇ ਦੇ ਸਿਰਕੱਢ ਪਰਿਵਾਰ, ਅ, ਨਾਮਵਰ ਪਰਿਵਾਰ ਔਰ ਸਾਫ ਸੁਥਰੀ ਛਵੀ ਵਾਲੇ ਅ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮੇਰੇ ਵੀਰ ਸਾਹਿਬ ਮਨਿੰਦਰ ਸਿੰਘ ਜੀ ਲਖਮੀਰ ਵਾਲਾ ਆਪਣੇ ਪੂਰੇ ਪਰਿਵਾਰ ਦੇ ਨਾਲ ਔਰ ਸੈਂਕੜੇ ਸਾਥੀਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਮੇਰੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਸਮਝਦਾ ਕਿ ਇਹੋ ਜਿਹੇ ਸਾਫ ਸੁਥਰੇ ਅਕਸ ਚਿੱਟੀ ਚਾਦਰ ਵਾਲੇ ਸਾਥੀ ਜਦੋਂ ਕਿਸੇ ਵੀ ਪਾਰਟੀ ਦੇ ਵਿੱਚ ਆਉਂਦੇ ਨੇ ਤੇ ਇਕੱਲਾ ਉਸ ਪਾਰਟੀ ਨੂੰ ਹੀ ਨਹੀਂ, ਪੂਰੇ ਸਮਾਜ ਨੂੰ ਉਹਦਾ ਫਾਇਦਾ ਜਿਹੜਾ ਲਾਹਾ ਉਹ ਮਿਲਦਾ ਹੈ। ਮੈਨੂੰ ਬਹੁਤ ਖੁਸ਼ੀ ਔਰ ਮਾਣ ਮਹਿਸੂਸ ਹੋ ਰਹੀ ਹੈ ਕਿ ਅੱਜ ਇਹਨਾਂ ਦੇ ਆਉਣ ਨਾਲ ਅਸੀਂ ਦੂਣੇ ਚੌਣੇ ਸੁਨਾਮ ਹਲਕੇ ਦੇ ਵਿੱਚ ਹੋ ਗਿਆ ਔਰ ਇਹਦਾ ਬਹੁਤ ਵੱਡਾ ਲਾਹਾ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ, ਨਗਰ ਲਖਮੀਰ ਵਾਲੇ ਨੂੰ, ਪੂਰੇ ਇਲਾਕੇ ਨੂੰ ਮਿਲੇਗਾ ਔਰ ਸਰਕਾਰ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ ਢਾਈ ਸਾਲਾਂ ਦੇ ਵਿੱਚ ਮਨਿੰਦਰ ਜੀ ਨੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਇਹ ਇਹ ਇਹਨਾਂ ਦੀ ਨਾ ਕੋਈ ਡਿਮਾਂਡ ਸੀ, ਨਾ ਕੋਈ ਸ਼ਰਤ ਸੀਗੀ ਅਹ ਔਰ ਸ਼ਰਤਾਂ ਦੇ ਬੇਸਿਸ ਦੇ ਉੱਪਰ ਰਿਸ਼ਤੇ ਨਿਭਦੇ ਵੀ ਨਹੀਂ ਹੁੰਦੇ ਹੈਗੇ। ਪਰ।